ਇਹ ਨਵੇਂ ਬੱਚਿਆਂ ਦਾ ਜੀ।
ਇੱਧਰ ਨੂੰ ਹੋਇਓ ਜੀ।
ਛੱਤੀ ਨੰਬਰ।
ਛੱਤੀ, ਵੈਰੀ ਗੁੱਡ।
ਮੁਸਕਾਨ।
ਤੁਹਾਡੇ ਕਿੰਨੇ ਆ?
ਛੱਤੀ ਨੰਬਰ, ਵੈਰੀ ਗੁੱਡ। ਦੀਪਾਂਸ਼ੂ, ਛੱਤੀ ਨੰਬਰ, ਵੈਰੀ ਗੁੱਡ। ਰੋਜੀ ਕੌਰ, ਚੌਂਤੀ, ਗੁੱਡ। ਹਰਮਨਦੀਪ, ਚੌਂਤੀ, ਗੁੱਡ। ਖੁਸ਼ਬੂ, ਚੌਂਤੀ, ਗੁੱਡ। ਅਰਸ਼ਦੀਪ ਸਿੰਘ, ਚੌਂਤੀ ਨੰਬਰ, ਵੈਰੀ ਗੁੱਡ। ਪਵਨਦੀਪ।
ਆਹ ਕੁੜੀ ਦਾ ਬੱਤੀਆਂ ਚੋਂ ਛੇ ਨੰਬਰ ਸੀਗੇ, ਹੁਣ ਕਿੰਨੇ ਆ?
ਹਰਬੰਸ ਸਿੰਘ।
ਹਰਿਆਣਾ ਸੇ ਲੜਕੀ।
ਹਰਬੰਸ।
ਪੰਜਾਬੀ ਸਿੱਖ ਰਹੀ ਹੈ।
ਹਾਂਜੀ।
ਹਰਬੰਸ ਸਿੰਘ ਕੌਣ ਆ ਬਈ?
ਸੁਖਵਿੰਦਰ ਕੌਰ, ਤੀਹ ਨੰਬਰ, ਤੀਹ ਤੋਂ ਥੱਲੇ ਵਾਲੇ ਦੇ ਪੈਣੇ।
ਬੱਤੀ ਤੋਂ ਥੱਲੇ।
ਬੱਤੀ ਵਾਲੇ ਆ ਜੀ।
ਬੱਤੀ ਵਾਲਾ ਪਾਸ।
ਗੁਰਪ੍ਰੀਤ ਡਾਕਟਰ ਆਸਾ ਬਿਮਲ, ਤੀਹ ਨੰਬਰ। ਨਵਦੀਪ, ਬੱਤੀ ਨੰਬਰ। ਬਾਕੀ ਸਾਰੀਆਂ ਉੱਧਰ ਜਾਓ।
ਪਾਸ ਪਾਸ ਵਾਲੇ ਕੱਢਦੇ ਨੇ। ਅੱਛਾ।
ਸਿਮਰਨ ਭੈਣੇ।
ਅੱਛਾ।
ਮੈਮ ਦੇਖਿਓ।
ਕਰਾਓ ਜੋ ਠੀਕ ਆ ਭੈਣੇ, ਸਹੀ।
ਟੈਸਟ ਕਰੋ ਤੁਸੀਂ ਉੱਧਰ ਚਲੋ।
ਗਗਨ ਆਰਤੀ।
ਓਏ ਚੁੱਪ ਹੋਵੋ ਪਹਿਲਾਂ ਸਾਰੇ। ਇਹ ਸਾਰੇ ਡਿਸਟ੍ਰੀਬਿਊਟ ਹੋਣਗੇ, ਉਹ ਤੋਂ ਬਾਅਦ।
ਆ ਇੰਨੇ ਕੁ ਬੱਚੇ ਦੀ ਰਿਪੇਅਰ ਹੋਣੀ ਅੱਜ ਆ ਮੁੰਡਿਆਂ ਦੀ, ਇਧਰੋਂ ਆ ਕੁੜੀਆਂ ਦੀ।
ਬਸ ਸਾਰਿਆਂ ਦੇ।
ਆ ਕੁੜੀਆਂ ਵੀ।
ਲਓ ਜੀ, ਆ ਸੀਗੀ ਨਵੇਂ ਬੱਚਿਆਂ ਦਾ ਟੈਸਟ, ਠੀਕ ਆ। ਤੇ ਪੇਰੈਂਟਸ ਜ਼ਰੂਰ ਚੈੱਕ ਕਰ ਲੈਣ ਇਹ ਵੀਡੀਓ, ਤੇ ਜੇ ਕਿ ਬੱਚੇ ਦਾ ਕੋਈ ਨਹੀਂ ਹੈਗਾ ਉਹਨਾਂ ਦਾ, ਠੀਕ ਆ, ਤਾਂ ਆਪਣਾ ਦੇਖਣ ਕਿ ਉਹ ਸ਼ਨੀਵਾਰ ਨੂੰ ਬੱਚਾ ਕਾਤੇ ਘਰੇ ਗਿਆ ਜੀ।
ਹਾਂਜੀ, ਬੱਤੀ ਵਾਲਾ ਪਾਸ ਹੈ ਜੀ। ਜਿਹਦੇ ਤੀਹ ਜਾਂ ਤੀਹ ਤੋਂ ਘੱਟ ਨੇ ਜੀ, ਉਹ ਫੇਲ ਨੇ ਜੀ। ਠੀਕ ਹੈ ਜੀ।
ਬੱਤੀ ਵਾਲਾ ਪਾਸ।
ਸਿੰਘ ਜੀ।
ਚਾਲੀਆਂ ਚੋਂ ਜੀ।
ਚੌਂਤੀ ਜੀ।
ਆ ਦਿਖਾਈ ਜਾ, ਸ਼ਕਲ ਦਿਖਾਈ ਚੱਲੇ ਸਾਰਿਆਂ ਦੀ।
ਬਿਆਸੀ ਰੋਲ ਨੰਬਰ ਜੀ। ਚੌਂਤੀ ਜੀ।
ਆਈ ਆਈ।
ਰੋਲ ਨੰਬਰ ਇੱਕ ਸੌ ਤੇਈ ਜੀ, ਚੌਂਤੀ ਜੀ। ਜਸਵੰਤ ਸਿੰਘ ਜੀ।
ਸ਼ਕਲ ਦਿਖਾ ਕੇ ਨਿੱਘ ਚੱਲੋ।
ਚੌਂਤੀ ਜੀ। ਕਰਨਵੀਰ ਸਿੰਘ ਜੀ, ਚੌਂਤੀ ਜੀ। ਲਖਵਿੰਦਰ ਸਿੰਘ, ਹਾਂਜੀ ਹਾਂ, ਚੌਂਤੀ ਜੀ। ਸਾਹਿਲ ਖਾਨ, ਉਹ ਚਾਰ ਫਰਵਰੀ ਆ। ਚੌਂਤੀ ਜੀ। ਮੁਹੰਮਦ ਸ਼ਾਹਿਦ, ਬੱਤੀ ਜੀ। ਸ਼ਰਨਪ੍ਰੀਤ, ਬੱਤੀ ਜੀ। ਤਰਨਵੀਰ, ਅਠਾਰਾਂ ਜੀ। ਪਵਨਦੀਪ, ਛੱਤੀ ਜੀ। ਮੁਹੰਮਦ ਜ਼ਹੀਨ, ਬੱਤੀ ਜੀ।
ਕਿੰਨੇ ਆ ਗਏ?
ਅਰਸ਼, ਰੋਲ ਨੰਬਰ ਇੱਕ ਸੌ ਬਿਆਲੀ, ਰੋਲ ਨੰਬਰ ਅਠਾਨਵੇਂ ਜੀ।
ਪਰ ਆ ਕੇ ਬੋਲੋ।
ਬਾਈ ਨੰਬਰ।
ਜਸ਼ਨਪ੍ਰੀਤ ਬਾਈ ਨੰਬਰ ਜੀ।
ਯਾਰ ਇਹਦਾ ਕੀ ਸੀਗਾ ਫਿਰ? ਕ੍ਰਿਸ਼ਨ ਬੈਲਜੀ ਨਹੀਂ ਸੀ? ਕ੍ਰਿਸ਼ਨ ਬਨਰਜੀ ਲਿਖਿਆ ਹੋਇਆ ਸੀ ਆਪਾਂ ਨੇ।
ਗੁਰਜੀਤ ਸਿੰਘ
ਕਰਤੇ ਕ੍ਰਿਸ਼ਨ ਬੈਲਜੀ ਵਾਲਾ। ਯਾਰ ਅਠਾਈ ਫਰਵਰੀ ਤੇਰਾ ਸਹੀ ਕੀਤਾ ਪਿਆ, ਮੇਰਾ ਗਲਤ ਕੀਤਾ ਪਿਆ।
ਅਠਾਰਾਂ, ਗੁਰਵਿੰਦਰ ਸਿੰਘ ਅਠਾਰਾਂ,
ਆਏ ਹਾਏ ਓਏ।
ਤੇ ਮੇਰਾ ਵੀ ਇੱਥੇ ਦੋ ਫਰਵਰੀ।
ਗੁਰਸੇਵਕ ਸਿੰਘ ਸੋਲਾਂ,
ਉਹ ਯਾਰ ਕ੍ਰਿਸ਼ਨ ਬੈਲਜੀ ਵਾਲਾ ਦੇਖ, ਸਹੀ ਨਹੀਂ ਆ ਉਹ?
ਅਰਸ਼ਪ੍ਰੀਤ ਚੌਦਾਂ।
ਚਾਰ ਫਰਵਰੀ ਲਿਖਾਇਆ ਸੀ।
ਇੱਧਰ ਆਓ ਜੀ।
ਉਹ math ਦਾ ਦੇਖੀ ਦਾ ਕਿ math ਦਾ ਸਾਰੇ ਇਹਦਾ ਕਿੰਨਾ ਆਇਆ ਤੇਰਾ?
ਪਿੱਛੇ ਰਹਿ ਬਾਈ ਮਾੜਾ ਜਿਹਾ।
ਦਸ,
ਪਚੱਤਰ। ਮੈਥ ਤਾਂ ਸਹੀ। ਪੋਲੀਟੀਕਲ ਪੋਲੀਟੀਕਲ ਤਾਂ ਸਾਢੇ ਅੱਠ ਦਾ ਅਠਾਰਾਂ ਸੌ ਅਠਵੰਜਾ ਮੇਰਾ ਉੱਨੀ
ਪ੍ਰਭਜੋਤ ਅੱਠ ਨੰਬਰ ਜੀ।
ਓਹੋ,
ਇਹਦਾ ਬਹੁਤ ਸੀ।
ਇੱਕ ਬੰਦਾ ਰਹਿ ਗਿਆ ਜੀ।
ਤੇਰਾ ਨਹੀਂ ਰਾਣੀ ਅੱਗੇ ਆ ਪੁੱਤ।